ਬਟਾਲਾ ਦੇ ਵਿੱਚ ਗੋਲੀकांਡ 'ਚ ਮਾਰੇ ਗਏ ਦੋ ਨੌਜਵਾਨਾਂ ਦੇ ਇਨਸਾਫ ਦੇ ਲਈ ਸ਼ਹਿਰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦਾ ਅਸਰ ਵੀ ਨਜ਼ਰ ਆਇਆ। ਵਿਰੋਧ ਦੇ ਵਿੱਚ ਬਾਜ਼ਾਰਾਂ ਦੀਆਂ ਦੁਕਾਨਾਂ ਬੰਦ ਰਹੀਆਂ, ਦੁਕਾਨਦਾਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਰੋਧੀ ਧਿਰ ਕਾਂਗਰਸ ਦੇ ਵੱਲੋਂ ਇਹ ਬੰਦ ਸੱਦਿਆ ਗਿਆ ਸੀ ਤੇ ਆਮ ਆਦਮੀ ਪਾਰਟੀ ਵੱਲੋਂ ਇਸ ਨੂੰ ਸਮਰਥਨ ਨਾ ਦੇਣ ਦੀ ਅਪੀਲ ਕੀਤੀ ਗਈ ਸੀ।
ਬਟਾਲਾ ਵਿੱਚ ਹੋਏ ਦੋ ਕਤਲਾਂ ਤੋਂ ਬਾਅਦ ਅੱਜ ਬਟਾਲਾ ਬੰਦ ਕਾਲ ਦਿੱਤੀ ਗਈ ਸੀ, ਜਿਹਦੇ ਕਰਕੇ ਬਟਾਲਾ ਪੂਰੀ ਤਰ੍ਹਾਂ ਬੰਦ ਦਿਖਾਈ ਦੇ ਰਿਹਾ। ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਰਿਹਾ। ਸਾਡਾ ਇੱਥੇ ਕੁਝ ਲੋਕ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਬੰਦ ਦੀ ਕਾਲ ਦਿੱਤੀ ਗਈ ਸੀ, ਰੋਸ ਮਾਰਚ ਕੀਤਾ ਜਾ ਰਿਹਾ, ਕੀ ਕਾਰਨ ਹੈ?
ਉਹ ਬੰਦ ਦੀ ਕਾਲ ਦਿੱਤੀ ਗਈ, ਪੂਰੇ ਸ਼ਹਿਰ ਨੇ ਸਮਰਥਨ ਕੀਤਾ ਜੀ। ਇਹ ਜੋ ਗੈਂਗਵਾਰ ਹੋਈ ਆ, ਇਹਦੇ ਸਾਰੇ ਸ਼ਹਿਰ ਨੇ ਨਾਲ ਚੱਲ ਕੇ ਆ ਸਾਥ ਦਿੱਤਾ ਵਾ। ਇੱਕ ਬੇਕਸੂਰ ਮਾਰਿਆ ਗਿਆ ਜੀ, ਉਸ ਰੋਸ ਦੇ ਵਿੱਚ ਸਾਰਾ ਸ਼ਹਿਰ ਬੰਦ ਰਿਹਾ। ਧੰਨਵਾਦ ਸਾਰੇ ਲੋਕਾਂ ਦਾ।
ਰੋਪੜ ਦੇ ਵਿੱਚ ਖੇਤੀਬਾੜੀ ਵਿਭਾਗ ਦੇ ਵੱਲੋਂ ਇੱਕ ਡਿਸਟ੍ਰੀਬਿਊਟਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਉੱਤੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਖਾਦ ਦੇ ਨਾਲ ਜ਼ਬਰੀ ਬੂਸਟਰ ਵੇਚਿਆ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਡਿਸਟ੍ਰੀਬਿਊਟਰ ਖਿਲਾਫ ਸ਼ਿਕਾਇਤ ਦਿੱਤੀ ਗਈ। ਮੌਕੇ ਤੇ ਪਹੁੰਚੇ ਵਿਧਾਇਕ ਦਿਨੇਸ਼ ਚੱਡਾ ਦਾ ਕਹਿਣਾ ਸੀ ਕਿ ਖਾਦ ਦੀ ਵਿਕਰੀ ਸਿਰਫ ਸਰਕਾਰੀ ਨਿਯਮਾਂ ਦੇ ਮੁਤਾਬਿਕ ਹੋਵੇਗੀ ਤੇ ਕਿਸਾਨਾਂ ਦਾ ਸ਼ੋਸ਼ਣ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਐਫ ਆਈ ਆਰ ਨੰਬਰ ਦੋ ਸੌ ਤਿਹੱਤਰ ਜਿਹੜੀ ਹੈ ਅਸੈਂਸ਼ੀਅਲ ਕਮੋਡਿਟੀ ਐਕਟ ਦੇ ਸੈਕਸ਼ਨ ਸੱਤ ਤੇ ਸੈਕਸ਼ਨ ਉਨਤਾਲੀ ਦੇ ਅਧੀਨ ਜਿਹੜੀ ਦਰਜ ਕਰਵਾਈ ਗਈ ਹੈ। ਕੱਲ੍ਹ ਇੱਕ ਮੀਟਿੰਗ ਮੈਂ ਸਾਰੇ ਦੁਕਾਨਦਾਰਾਂ ਦੀ ਸੱਦੀ ਸੀ। ਦੁਕਾਨਦਾਰਾਂ ਨੂੰ ਮੈਂ ਕਿਹਾ ਸੀ ਵੀ ਕਿਉਂ ਕਿਸਾਨਾਂ ਨੂੰ ਜਿਹੜੇ ਪ੍ਰੋਡਕਟ ਹੈ ਉਹ ਟੈਗ ਕੀਤੇ ਜਾ ਰਹੇ ਹੈ, ਤਾਂ ਦੁਕਾਨਦਾਰਾਂ ਨੇ ਆਪਣੀ ਸਮੱਸਿਆ ਦੱਸੀ ਕਿ ਅਸੀਂ ਟੈਗ ਨਹੀਂ ਕਰਦੇ, ਸਾਨੂੰ ਜਿਹੜਾ ਡਿਸਟ੍ਰੀਬਿਊਟਰ ਹੈ ਉਹ ਸਾਨੂੰ ਧੱਕੇ ਨਾਲ ਦਿੰਦਾ। ਤੇ ਉਹਨਾਂ ਦੇ ਦੁਕਾਨਦਾਰਾਂ ਦੇ ਬਿਆਨ ਵੀ ਜ਼ਿਲ੍ਹਾ ਖੇਤੀਬਾੜੀ ਅਫਸਰ ਦੇ ਵੱਲੋਂ ਲਏ ਗਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਸਾਹਿਬਾਨ ਦੀਆਂ ਏ ਆਈ ਟੈਕਨੋਲੋਜੀ ਦੇ ਨਾਲ ਬਣਾਈਆਂ ਤਸਵੀਰਾਂ ਤੇ ਵੀਡੀਓਜ਼ ਦੇ ਉੱਤੇ ਸਖਤ ਇਤਰਾਜ਼ ਜਤਾਇਆ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਇਹ ਬੇਅਦਬੀ ਤੋਂ ਘੱਟ ਨਹੀਂ ਹੈ, ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੋ ਵੀ ਵਿਅਕਤੀ ਜਾਂ ਸੰਸਥਾ ਐਸੀਆਂ ਵੀਡੀਓਜ਼ ਬਣਾਏਗੀ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਐਸਜੀਪੀਸੀ ਦੇ ਵੱਲੋਂ ਜਲਦੀ ਇੱਕ ਇੰਟਰਨੈਟ ਟਾਸਕ ਫੋਰਸ ਬਣਾਈ ਜਾਵੇਗੀ, ਜੋ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖੇਗੀ।
ਤਸਵੀਰਾਂ ਪਾਉਂਦਾ ਤੇ ਮੈਂ ਸਿੱਖਾਂ ਦੇ ਵੀ ਜਾਨਾ ਪਈ ਸਿੱਖੇ ਸਿੱਖ ਨੂੰ ਗਾਹਾਂ ਕਰੀ ਜਾਂਦੇ ਆ। ਦੇਖੋ, ਚਾਹੀਦਾ ਤਾਂ ਇਹ ਆ ਵੀ ਜੇ ਕੋਈ ਹਰਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ, ਉਹਦਾ ਤਾਂ ਸੀਨਾ ਪਾੜ ਜਾਣਾ ਚਾਹੀਦਾ ਵੀ ਕੌਣ ਕਰ ਰਿਹਾ। ਤੇ ਮੈਂ ਪੁੱਛਿਆ ਕਾਰਨ ਕੀ ਆ, ਕਹਿੰਦੇ ਜੀ ਪੈਸੇ ਬਹੁਤ ਬਣਦੇ, ਲੋਕ ਲਾਈਕ ਬੜਾ ਕਰਦੇ। ਕੀ ਇਹ ਸਾਡਾ ਸਿੱਖੀ ਸਿਧਾਂਤ ਸੀ?
ਗੜਸ਼ੰਕਰ ਦੇ ਪਿੰਡ ਮਹਿਤਾਬਪੁਰ ਦੇ ਵਿੱਚ ਇੱਕ ਬੰਦ ਘਰ ਤੇ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ। ਮਕਾਨ ਮਾਲਕ ਜਸਪ੍ਰੀਤ ਕੌਰ ਨੂੰ ਇਹ ਘਟਨਾ ਉਸ ਸਮੇਂ ਪਤਾ ਲੱਗੀ ਜਦੋਂ ਰਾਤ ਨੂੰ ਰਿਸ਼ਤੇਦਾਰ ਦੇ ਘਰ ਤੋਂ ਵਾਪਸ ਆਇਆ। ਪੁਲਿਸ ਨੇ ਦੋ ਅਣਪਛਾਤੇ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਦੱਸ ਦਈਏ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਇਸ ਇਲਾਕੇ ਦੇ ਵਿੱਚ ਫਾਇਰਿੰਗ ਦੀ ਇਹ ਚੌਥੀ ਘਟਨਾ ਹੈ, ਜਿਸ ਨਾਲ ਇਲਾਕਾ ਵਾਸੀਆਂ 'ਚ ਦਹਿਸ਼ਤ।
ਗੇਟ ਦੇ ਉੱਪਰ ਫਾਇਰਿੰਗ ਦੀ ਘਟਨਾ ਹੋਈ ਹੈ, ਜਿਸ ਦਾ ਪਤਾ ਪਿਛਲੇ ਦਿਨੀ ਘਰ ਦੇ ਗੇਟ ਦੇ ਉੱਪਰ ਫਾਇਰਿੰਗ ਕੀਤੀ ਹੋਈ ਹੈ, ਜਿਸ ਸੰਬੰਧੀ ਉਹਨਾਂ ਥਾਣਾ ਗੜ੍ਹਸ਼ੰਕਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਉਹਨਾਂ ਨੇ ਅਣਪਛਾਤੇ ਵਿਅਕਤੀ ਦੇ ਉੱਪਰ ਇੱਕ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ।
ਮਲੇਰਕੋਟਲਾ ਦੇ ਵਿੱਚ ਇੱਕ ਪੰਜਾਬ ਸਰਕਾਰ ਦੀ ਗੱਡੀ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਗਈ। ਦਰਅਸਲ ਨਿੱਜੀ ਰੈਸਟੋਰੈਂਟ ਦੇ ਬਾਹਰ ਇੱਕ ਗੱਡੀ ਖੜੀ ਸੀ ਜੋ ਕਿ ਨੋ ਪਾਰਕਿੰਗ ਜ਼ੋਨ ਦੇ ਵਿੱਚ ਸੀ, ਜਿਸ ਕਾਰਨ ਸੜਕ ਤੇ ਜਾਮ ਲੱਗ ਗਿਆ ਤੇ ਜਦੋਂ ਇਸ ਗੱਡੀ ਦੀ ਪੜਤਾਲ ਕੀਤੀ ਗਈ ਤਾਂ ਪਾਇਆ ਗਿਆ ਕਿ ਨਾ ਤਾਂ ਇਸ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਸੀ ਅਤੇ ਨਾ ਹੀ ਇਸ ਦਾ ਫਿਟਨੈਸ ਸਰਟੀਫਿਕੇਟ ਸੀ। ਇਹ ਗੱਡੀ ਹੈਲਥ ਵਿਭਾਗ ਦੀ ਅਧਿਕਾਰੀ ਦੀ ਦੱਸੀ ਜਾ ਰਹੀ ਹੈ ਜੋ ਕਿ ਸੈਂਪਲ ਲੈਣ ਦੇ ਲਈ ਰੈਸਟੋਰੈਂਟ ਪਹੁੰਚੇ ਸਨ, ਜਿਨ੍ਹਾਂ ਦੇ ਕੋਲ ਮੀਡੀਆ ਦੇ ਸਵਾਲਾਂ ਦਾ ਜਵਾਬ ਨਹੀਂ ਸੀ। ਉਧਰ ਟ੍ਰੈਫਿਕ ਪੁਲਿਸ ਨੇ ਕਾਰਵਾਈ ਕਰ ਦਿੱਤੀ। ਜਾਣਕਾਰੀ ਮੁਤਾਬਕ ਚਲਾਨ ਕੱਟਿਆ।
ਤੋਂ ਆਏ ਨੇ ਮੁੰਡੇ, ਇਹਨਾਂ ਨੂੰ ਚਲਾਣੀ ਬਹੁਤ ਔਖੀ ਲੱਗ ਰਹੀ ਹੈ ਜੀ। ਉਹੀ ਚੱਕਰ ਹੈ ਜੀ, ਇਹ ਸਾਈਡ ਤੇ ਆਪਣੀਆਂ ਦਾ ਚਲਾਨ ਹੋ ਜਾਂਦਾ ਹੈ, ਫੋਟੋ ਖਿੱਚ ਕੇ ਲੈ ਜਾਂਦੇ ਨੇ, ਆਪਦੀਆਂ ਦਾ ਵੀ ਹੁਣ ਕਰਨਾ ਚਾਹੀਦਾ ਇਹਨਾਂ ਨੂੰ।
ਸਰਕਾਰ ਵੱਲੋਂ ਦਿੱਤੀਆਂ ਹੋਈਆਂ ਫੂਡ ਸੇਫਟੀ ਡਿਪਾਰਟਮੈਂਟ ਨੂੰ, ਸਰ ਸਰਕਾਰ ਵੱਲੋਂ ਕੰਟਰੈਕਟ ਤੇ ਲਿੱਤੀਆਂ ਹੋਈਆਂ ਜੀ ਗੱਡੀਆਂ।
ਨਹੀਂ, ਸਰਕਾਰੀ ਆ ਪ੍ਰਾਈਵੇਟ ਆ ਜੀ? ਕੰਟਰੈਕਟ ਨੇ। ਮੈਂ
ਸਰਕਾਰ ਵੱਲੋਂ ਜੀ ਹਦਾਇਤਾਂ ਦੇ ਅਨੁਸਾਰ ਹੀ ਲਿਖਿਆ ਗਿਆ।
ਨਹੀਂ, ਫਿਰ number plate madam, security number plate ਹੋਣੀ ਚਾਹੀਦੀ ਆ।
number plate ਮਤਲਬ
ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈਗੀ ਮੈਮ, ਆਪਾਂ ਉਲੰਘਣਾ ਕਰ ਰਹੇ ਹਾਂ ਟ੍ਰੈਫਿਕ ਨਿਯਮਾਂ ਦੀ ਜੀ।
ਕੋਈ ਗੱਲ ਨਹੀਂ ਜੀ, ਦੇਖ।
ਯਮੁਨਾਨਗਰ ਦੇ ਜੰਗਲਾਤ ਵਿਭਾਗ ਦੇ ਵੱਲੋਂ ਇੱਕ ਇਨੋਵਾ ਕਾਰ ਜ਼ਬਤ ਕੀਤੀ ਗਈ ਹੈ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਖੈਰ ਦੀ ਲੱਕੜੀ ਬਰਾਮਦ ਹੋਈ। ਗੱਡੀ ਦੇ ਸ਼ੀਸ਼ੇ ਤੋੜ ਕੇ ਕਾਰ ਦੇ ਵਿੱਚ ਕਈ ਕੁਇੰਟਲ ਨਾਜਾਇਜ਼ ਤੌਰ ਤੇ ਲੱਕੜੀ ਕੰਬਲ ਦੇ ਨਾਲ ਢੱਕ ਕੇ ਰੱਖੀ ਗਈ ਸੀ। ਅਧਿਕਾਰੀਆਂ ਦੇ ਮੁਤਾਬਿਕ ਵਿਭਾਗੀ ਟੀਮ ਨੂੰ ਦੇਖ ਕੇ ਖੈਰ ਦੇ ਤਸਕਰ ਰਾਤ ਦੇ ਹਨੇਰੇ 'ਚ ਗੱਡੀ ਉੱਥੇ ਛੱਡ ਕੇ ਭੱਜ ਗਏ। ਵਿਭਾਗ ਦੇ ਵੱਲੋਂ ਤਸਕਰਾਂ ਦੀ ਭਾਲ ਕੀਤੀ ਜਾ ਰਹੀ।
पता चला कि कोट गांव की तरफ एक गाड़ी खैर से भरी आ रही है, जो इनोवा गाड़ी थी। तो हम नारी टीम ने वहाँ पे उसका पीछा किया और इसको गांव कोर्ट के पास राउंड ऑफ कर लिया गया था। तो राउंड ऑफ जैसे किया तो तस्कर गाड़ी को छोड़ के और भाग गए, गाड़ी वहीं छोड़ गए। गाड़ी को हम वहाँ से लेके हम रेंज कार्यालय लाए हैं, इन्वेस्टिगेशन की जा रही है, कौन कौन इसमें अपराधी थे, जो भी अपराधी होंगे उनके खिलाफ कार्रवाई की जाएगी। अब।
ਪਾਣੀਪਤ ਦੇ ਸੰਜੇ ਚੌਕ ਦੇ ਵਿੱਚ ਹਰਿਆਣਾ ਰੋਡਵੇਜ਼ ਦੀ ਬੱਸ ਨੇ ਚਾਰ ਸਾਲਾ ਮਾਸੂਮ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਉਦਿਤ ਆਪਣੀ ਦਾਦੀ ਦੇ ਨਾਲ ਸੜਕ ਪਾਰ ਕਰ ਰਿਹਾ ਸੀ ਕਿ ਤੇਜ਼ ਰਫ਼ਤਾਰ ਬੱਸ ਨੇ ਦਰੜ ਦਿੱਤਾ, ਜਿਸ ਦੇ ਵਿੱਚ ਦਾਦੀ ਵੀ ਗੰਭੀਰ ਜ਼ਖਮੀ ਹੋਈ ਹੈ। ਬੱਸ ਚਾਲਕ ਮੌਕੇ ਤੋਂ ਭੱਜ ਗਿਆ, ਪਰ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ।
वहाँ से भाग गए जी, हैदराबाद पहुँचे, सिचुएशन का पता लगा वो लड़का एक्सपायर हो रहा है। वो रोडवेज वाले भी बस की पता लगा जी, रोडवेज वाला था कोई, पुलिस वाला ने उसका गाड़ी नंबर ले रखा है और कार्रवाई वो कर रहे हैं जो उनकी है। वो पकड़ा गया है, बोल रहे हैं सच्चाई का पता उनको ही है जी, जो भी है।
Punjab ਦੇ ਫੂਡ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ ਨੇ ਨਵਾਂ ਸ਼ਹਿਰ ਦੇ ਵਿੱਚ ਬੰਗਾ ਦੀ ਦਾਣਾ ਮੰਡੀ ਦਾ ਦੌਰਾ ਕੀਤਾ। ਮੌਕੇ ਤੇ ਖਰੀਦ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ। ਉਹਨਾਂ ਦੇ ਮੁਤਾਬਿਕ ਮੁੱਖ ਮੰਤਰੀ Bhagwant Mann ਦੇ ਹੁਕਮਾਂ ਦੇ ਤਹਿਤ ਰੋਜ਼ਾਨਾ ਮੰਡੀਆਂ ਦੀ ਜਾਂਚ ਜਾਰੀ ਹੈ। ਹੁਣ ਤੱਕ ਅਠਾਰਾਂ ਲੱਖ ਮੀਟ੍ਰਿਕ ਟਨ ਦੇ ਵਿੱਚੋਂ ਸਤਾਰਾਂ ਲੱਖ ਟਨ ਦੀ ਖਰੀਦ ਹੋ ਚੁੱਕੀ ਹੈ ਅਤੇ ਬੱਤੀ ਸੌ ਪੰਦਰਾਂ ਕਰੋੜ ਰੁਪਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦੱਸਿਆ ਕਿ ਅਠਾਰਾਂ ਸੌ ਬਾਈ ਮੰਡੀਆਂ ਇਸ ਸਮੇਂ ਚਾਲੂ ਨੇ ਤੇ ਪੰਜ ਸਥਾਈ ਮੰਡੀਆਂ ਵੀ ਤਿਆਰ ਰੱਖੀਆਂ ਗਈਆਂ।
Punjab ਦੀ ਮੰਡੀਆਂ ਦੇ ਅੰਦਰ ਅਠਾਰਾਂ ਲੱਖ ਦੇ ਕਰੀਬ ਅਰਾਈਵਲ ਜਿਹੜੀ ਆ ਪਹੁੰਚੀ ਹੈ, ਜਿਹਦੇ ਵਿੱਚੋਂ ਸਤਾਰਾਂ ਲੱਖ ਦੇ ਕਰੀਬ ਅਸੀਂ ਜਿਹੜੇ ਆ ਉਹ ਖਰੀਦ ਚੁੱਕੇ ਹਾਂ। ਸੋ ਐਮਐਸਪੀ ਦੇ ਮੁਤਾਬਕ ਜਿਹੜਾ ਬਣਦਾ ਪੇਮੈਂਟ ਹੈ ਕਿਸਾਨ ਦੀ, ਉਹ ਤਿੰਨ ਹਜ਼ਾਰ ਦੋ ਸੌ ਪੰਦਰਾਂ ਕਰੋੜ ਰੁਪਇਆ ਕਿਸਾਨ ਦੇ ਖਾਤੇ 'ਚ ਰਿਲੀਜ਼ ਕੀਤਾ ਜਾ ਚੁੱਕਿਆ।
ਸੰਗਰੂਰ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਸੰਗਰੂਰ ਅਤੇ ਭਵਾਨੀਗੜ੍ਹ ਬਲਾਕ ਦੀਆਂ ਸੜਕਾਂ ਦੇ ਨਵੀਨੀਕਰਨ ਦੇ ਲਈ ਨੀਂਹ ਰੱਖੀ। ਸਾਢੇ ਤੇਰਾਂ ਕਿਲੋਮੀਟਰ ਲੰਬੀ ਸੜਕ ਤੇ ਸਾਢੇ ਪੰਜ ਕਰੋੜ ਰੁਪਏ ਅਤੇ ਸਾਢੇ ਇੱਕੀ ਕਿਲੋਮੀਟਰ ਲੰਬੀ ਸੜਕ ਦੇ ਉੱਤੇ ਛੇ ਕਰੋੜ ਚੌਂਹਠ ਲੱਖ ਰੁਪਏ ਦੀ ਲਾਗਤ ਆਏਗੀ। ਵਿਧਾਇਕਾ ਨੇ ਕਿਹਾ ਕਿ ਇਹ ਲੋਕਾਂ ਦੇ ਲਈ ਵੱਡਾ ਤੋਹਫ਼ਾ ਹੈ। ਸੜਕਾਂ ਦੀ ਸੰਭਾਲ ਪੰਜ ਸਾਲਾਂ ਤੱਕ ਠੇਕੇਦਾਰਾਂ ਦੇ ਵੱਲੋਂ ਹੀ ਕੀਤੀ ਜਾਵੇ।
ਤਕਰੀਬਨ ਸਾਢੇ ਤੇਰਾਂ ਕਿਲੋਮੀਟਰ ਦੀ ਲੰਬਾਈ ਦੇ ਨਾਲ ਤਕਰੀਬਨ ਸਾਢੇ ਪੰਜ ਕਰੋੜ ਦੀ ਲਾਗਤ ਦੇ ਨਾਲ ਸੰਗਰੂਰ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਬਣ ਰਹੀਆਂ ਨੇ। ਉਸੇ ਤਰ੍ਹਾਂ ਹੁਣ ਭਵਾਨੀਗੜ੍ਹ ਬਲਾਕ ਦੇ ਵਿੱਚ ਪਿੰਡ ਬਲਦ ਕਲਾਂ ਖੜ੍ਹੀ ਹੈ, ਜਿੱਥੇ ਤਕਰੀਬਨ ਸਾਢੇ ਇੱਕੀ ਕਿਲੋਮੀਟਰ ਲੰਬਾਈ ਦੀ ਜਿਹੜੀਆਂ ਸੜਕਾਂ ਨੇ ਔਰ ਤਕਰੀਬਨ ਛੇ ਕਰੋੜ ਚੌਂਹਠ ਲੱਖ ਦੀ ਲਾਗਤ ਦੇ ਨਾਲ ਇਹ ਸੜਕਾਂ ਦਾ ਜਿਹੜਾ ਨਵੀਨੀਕਰਨ ਹੋਊਗਾ। ਔਰ।
ਹਿਸਾਰ ਦੇ ਵਿੱਚ ਮਾਮੂਲੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲ ਪਈਆਂ। ਦਰਅਸਲ ਗੱਡੀ ਨੂੰ ਸਾਈਡ ਨਾ ਦੇਣ ਤੇ ਪ੍ਰਾਪਰਟੀ ਡੀਲਰ ਦੀ ਸਕਾਰਪੀਓ ਸਵਾਰ ਦੇ ਨਾਲ ਤਕਰਾਰ ਹੋਈ। ਬਹਿਸਬਾਜ਼ੀ ਤੋਂ ਬਾਅਦ ਸਕਾਰਪੀਓ ਸਵਾਰ ਹਮਲਾਵਰ ਨੇ ਗੋਲੀ ਮਾਰੀ ਤੇ ਮੌਕੇ ਤੋਂ ਫਰਾਰ ਹੋ ਗਿਆ। ਕਾਬਲੇ ਗੌਰ ਹੈ ਕਿ ਜ਼ਖਮੀ ਪ੍ਰਾਪਰਟੀ ਡੀਲਰ ਆਪਣੇ ਆਪ ਹੀ ਗੱਡੀ ਚਲਾ ਕੇ ਹਸਪਤਾਲ ਪਹੁੰਚਿਆ। ਫਾਇਰਿੰਗ ਦੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਲੁਧਿਆਣਾ ਦੇ ਵਿੱਚ ਦੀਵਾਲੀ ਦੇ ਮੌਕੇ ਅੱਗ ਲੱਗਣ ਦੀਆਂ ਸੰਭਾਵਨਾਵਾਂ ਨੂੰ ਦੇਖਦੇ ਹੋਏ ਫਾਇਰ ਬ੍ਰਿਗੇਡ ਦੇ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਨੇ। ਸ਼ਹਿਰ ਦੇ ਸੱਤ ਮੁੱਖ ਦਮਕਲ ਕੇਂਦਰਾਂ ਦੇ ਨਾਲ ਨਾਲ ਤਿੰਨ ਅਸਥਾਈ ਕੇਂਦਰ ਵੀ ਬਣਾਏ ਗਏ ਨੇ। ਫਾਇਰ ਬ੍ਰਿਗੇਡ ਅਧਿਕਾਰੀਆਂ ਦੀਆਂ ਛੁੱਟੀਆਂ ਫਿਲਹਾਲ ਰੱਦ ਨੇ, ਡਿਊਟੀ ਤੇ ਤਾਇਨਾਤ ਰਹਿਣ ਨੂੰ ਕਿਹਾ ਗਿਆ।
ਸਾਡੇ ਕੋਲੇ ਇਸ ਟਾਈਮ ਸਤਾਈ ਗੱਡੀਆਂ ਨੇ, ਛੋਟੀਆਂ ਵੱਡੀਆਂ, ਛੋਟੀਆਂ ਤੰਗ ਗਲੀਆਂ ਵਾਸਤੇ, ਵੱਡੀਆਂ ਵੱਡੀਆਂ ਫਾਇਰ ਕਾਲਾਂ ਵਾਸਤੇ ਰੱਖੀਆਂ ਹੋਈਆਂ ਨੇ। ਉਸ ਤੋਂ ਇਲਾਵਾ ਤਿੰਨ ਵਾਟਰ ਬਾਊਜ਼ਰ ਹੈਗੇ ਆ, ਜਿਨ੍ਹਾਂ 'ਚ ਪਾਣੀ ਦੀ ਸ਼ਮਤਾ ਜ਼ਿਆਦਾ ਹੁੰਦੀ ਹੈ। ਉਸ ਤੋਂ ਇਲਾਵਾ ਬਿਲਡਿੰਗ ਕੋਈ ਕਲੈਪਸ ਹੋ ਜੇ, ਉਹਦੇ ਵਾਸਤੇ ਰੈਸਕਿਊ ਟੈਂਡਰ ਹੈਗੀ ਹੈ। ਉਸ ਤੋਂ ਇਲਾਵਾ ਕੋਈ ਹਾਈ ਰਾਈਜ਼ ਬਿਲਡਿੰਗ ਦੇ ਵਿੱਚ ਕੋਈ ਫਾਇਰ ਫਾਇਰ ਫਾਈਟਿੰਗ ਕਰਨੀ ਹੈ ਜਾਂ ਕੋਈ ਰੈਸਕਿਊ ਕਰਨਾ, ਉਹਦੇ ਵਾਸਤੇ T T L turn table ladder ਗੱਡੀ ਸਾਡੇ ਕੋਲ ਇਸ ਟਾਈਮ ਹੈ।
ਰਾਜਪੁਰਾ ਪੁਲਿਸ ਨੇ ਤਿਉਹਾਰੀ ਸੀਜ਼ਨ ਦੇ ਵਿੱਚ ਚੌਕਸੀ ਹੋਰ ਵਧਾਈ ਹੈ। ਹੁਣ ਸ਼ਹਿਰ ਦੇ ਵਿੱਚ ਚੋਰ ਤੇ ਹੋਰ ਗਿਰੋਹ ਕਾਫੀ ਸਰਗਰਮ ਨੇ, ਅਜਿਹੀਆਂ ਪੁਲਿਸ ਦੇ ਕੋਲ ਇਨਫੋਰਮੇਸ਼ਨ ਹੈ। ਨਾਕੇਬੰਦੀ ਕਰਕੇ ਪੁਲਿਸ ਨੇ ਦੋ ਸ਼ੱਕੀ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲ ਅਫੀਮ, ਇੱਕ ਸਕੂਟੀ ਅਤੇ ਚਾਰ ਸਿਲੰਡਰ ਬਰਾਮਦ ਹੋਏ ਨੇ। ਗੱਲਬਾਤ ਕਰਦੇ ਹੋਏ ਪੁਲਿਸ ਨੇ ਚੋਰਾਂ ਨੂੰ ਸੁਨੇਹਾ ਦਿੱਤਾ ਕਿ ਜਾਂ ਤਾਂ ਚੋਰ ਚੋਰੀਆਂ ਕਰਨੀਆਂ ਛੱਡ ਦੇਣ ਜਾਂ ਫਿਰ ਜੇਲ੍ਹ ਜਾਣ ਵਾਸਤੇ ਤਿਆਰ ਰਹਿਣ। ਸ਼ਹਿਰ ਦੇ ਵਿੱਚ ਪੂਰੀ ਸਖਤੀ ਦੇ ਨਾਲ ਹਰ ਵਕਤ ਚੈਕਿੰਗ ਕੀਤੀ ਜਾ ਰਹੀ ਹੈ।
ਦੋ ਸੌ ਗ੍ਰਾਮ ਅਫੀਮ ਬਰਾਮਦ ਹੋਈ।
ਹੋਰ ਜਿਹੜੇ ਹੋਰ ਕੀ ਬਰਾਮਦ ਹੋਇਆ?
ਇੱਕ ਏਐਸਆਈ ਬਲਦੇਵ ਸਿੰਘ ਵੱਲੋਂ ਦੌਰਾਨੇ ਗਸ਼ਤ ਅ, ਪਰਚਾ ਐਫ I R ਪਹਿਲਾਂ ਦਿੱਤੀ ਹੋਈ ਸੀ। ਉਹ ਦੋਸ਼ੀ ਨੂੰ ਕਾਬੂ, ਯਸ਼ਪਾਲ ਨਾਂ ਦੇ ਦੋਸ਼ੀ ਨੂੰ ਕਾਬੂ ਕਰਕੇ ਉਹ ਚਾਰ ਸਿਲੰਡਰ, ਇੱਕ ਐਕਟਿਵਾ ਬਰਾਮਦ ਕੀਤੀ ਉਹਨਾਂ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਦੇਸ਼ ਭਰ ਦੇ ਵਿੱਚ ਵੱਡੇ ਧਰਨੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਪੰਦਰਾਂ ਅਕਤੂਬਰ ਨੂੰ ਸਮੁੱਚੇ ਦੇਸ਼ ਦੇ ਵਿੱਚ ਜ਼ਿਲ੍ਹਾ ਹੈੱਡਕੁਆਰਟਰ ਤੇ ਧਰਨੇ ਲਗਾ ਕੇ ਮੰਗ ਪੱਤਰ ਸੌਂਪੇ ਜਾਣਗੇ। ਪਰਾਲੀ ਪ੍ਰਬੰਧਨ, ਝੋਨੇ ਦੀ ਖਰੀਦ, ਡੀਏਪੀ ਖਾਦ ਦੀ ਉਪਲਬਧਤਾ ਅਤੇ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਮੁਆਵਜ਼ਾ ਦੇਣ ਵਰਗੀਆਂ ਮੰਗਾਂ ਚੁੱਕੀਆਂ ਜਾਣਗੀਆਂ। ਇਸ ਦੇ ਨਾਲ ਹੀ ਡੱਲੇਵਾਲ ਨੇ ਕਿਹਾ ਕਿ ਸਮੱਸਿਆਵਾਂ ਦਾ ਜਲਦ ਹੱਲ ਨਾ ਹੋਣ ਤੇ ਅੰਦੋਲਨ ਵੀ ਛੇੜਿਆ ਜਾਵੇ।
ਨੋਟ ਕਰਿਓ ਫਿਰ, ਪੰਦਰਾਂ ਅਕਤੂਬਰ ਨੂੰ ਹਰ ਇੱਕ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਇੱਕ ਸਟਰੋਂਗ ਇਕੱਠ ਕਰਕੇ, ਮਜ਼ਬੂਤ ਇਕੱਠ ਕਰਕੇ, ਇਹ ਨਹੀਂ ਹੈ ਕਿ ਸੌ ਬੰਦਾ ਚਲਿਆ ਗਿਆ, ਡੇਢ ਸੌ ਬੰਦਾ ਚਲਿਆ ਗਿਆ, ਦੋ ਸੌ ਬੰਦਾ ਚਲਾ ਗਿਆ। ਹਰ ਜ਼ਿਲ੍ਹੇ ਦੀ ਪੂਰੀ ਕੋਸ਼ਿਸ਼ ਹੋਵੇ ਕਿ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਕਿਸਾਨ ਉੱਥੇ ਪਹੁੰਚ ਕੇ ਇਹਦੇ ਤੇ ਮੰਗ ਪੱਤਰ ਦੇਣਾ ਹੈ। ਸੋ ਇੱਕ ਤਾਂ ਇਹ ਪ੍ਰੋਗਰਾਮ ਜਿਹੜਾ ਰੱਖਿਆ ਗਿਆ, ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਤਕੜੇ ਹੋ ਕੇ ਇਸ ਪੰਦਰਾਂ ਤਰੀਕ ਵਾਲੇ ਪ੍ਰੋਗਰਾਮ ਨੂੰ ਹਰ ਜ਼ਿਲ੍ਹੇ ਦੇ ਵਿੱਚ ਪੂਰੀ ਤਾਕਤ ਦੇ ਨਾਲ।
ਚੰਡੀਗੜ੍ਹ ਦੇ ਸੈਕਟਰ ਛੱਬੀ ਟਿੰਬਰ ਮਾਰਕੀਟ ਦੇ ਵਿੱਚ ਕਾਂਸਟੇਬਲ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਲਾਈਨ ਦੇ ਵਿੱਚ ਤੈਨਾਤ ਅਰੁਣ ਨਾਮ ਦੇ ਕਾਂਸਟੇਬਲ ਨੇ ਦੱਸਿਆ ਕਿ ਉਹ ਪੈਟਰੋਲ ਭਰਵਾਉਣ ਦੇ ਲਈ ਨਿਕਲੇ ਸਨ, ਜਦੋਂ ਇੱਕ ਨੌਜਵਾਨ ਨੇ ਉਸ ਤੇ ਹਮਲਾ ਕਰ ਦਿੱਤਾ। ਹਮਲਾਵਰ ਨੇ ਉਸ ਦੀ ਸੋਨੇ ਦੀ ਚੇਨ ਅਤੇ ਇੱਕ ਲੱਖ ਰੁਪਏ ਲੁੱਟੇ ਨੇ। ਹਮਲੇ 'ਚ ਅਰੁਣ ਦੀ ਨੱਕ ਵੀ ਬੁਰੀ ਤਰ੍ਹਾਂ ਜ਼ਖਮੀ ਹੋਈ ਹੈ। ਪੀੜਤ ਨੂੰ ਪਹਿਲਾਂ ਸੈਕਟਰ ਸੋਲਾਂ ਦੇ ਹਸਪਤਾਲ ਲਿਜਾਇਆ ਗਿਆ, ਫਿਰ ਪੀਜੀਆਈ ਰੈਫਰ ਕਰਨਾ ਪਿਆ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਜਿਸ ਦਾ ਖੇਤ ਉਸ ਦੀ ਰੇਤ ਮੁਹਿੰਮ ਤਹਿਤ ਰੇਤਾ ਚੁੱਕਣ ਦਾ ਕੰਮ ਜਾਰੀ ਹੈ। ਹੜ੍ਹਾਂ ਕਾਰਨ ਕਈ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਰੇਤਾ ਪਹੁੰਚ ਗਿਆ। ਵਿਧਾਇਕ ਨਰਿੰਦਰਪਾਲ ਸਵਰਾ ਨੇ ਪਹੁੰਚ ਕੇ ਜਾਇਜ਼ਾ ਲਿਆ ਤੇ ਕਿਹਾ ਕਿ ਲਗਾਤਾਰ ਖੇਤਾਂ 'ਚੋਂ ਰੇਤਾ ਚੁੱਕਣ ਦਾ ਕੰਮ ਜਾਰੀ ਹੈ, ਜਲਦ ਨੁਕਸਾਨ ਦਾ ਮੁਆਵਜ਼ਾ ਵੀ ਜਾਰੀ ਕੀਤਾ ਜਾਏਗਾ।
ਰੇਤ ਚੱਕਣ ਦਾ ਕੰਮ ਚੱਲ ਰਿਹਾ ਹੈ ਔਰ ਜਿਹੜੇ ਕਿਸਾਨ ਨੇ ਸਾਡੇ ਜ਼ਿਮੀਂਦਾਰ ਆਪਣੀ ਮਰਜ਼ੀ ਦੇ ਨਾਲ ਆਪਣੇ ਜੋ ਵੀ ਉਹਨਾਂ ਨੂੰ ਸਹੀ ਲੱਗਦਾ ਰੇਟ ਦੇ ਨਾਲ ਜਿਹੜੇ ਖੇਤਾਂ ਦੇ ਵਿੱਚੋਂ ਰੇਤ ਚੁਕਵਾ ਰਹੇ ਨੇ। ਔਰ ਇਹ ਜਿਹੜਾ ਰੇਤ ਹੈ ਤਕਰੀਬਨ ਅਸੀਂ ਦੋਨੇ ਨਾਨਕਾ ਪਿੰਡ ਅੱਜ ਖੜ੍ਹੇ ਹਾਂ ਔਰ ਇਹਦੇ ਵਿੱਚ ਤਕਰੀਬਨ ਤਿੰਨ ਸੌ ਏਕੜ ਦੇ ਵਿੱਚ ਜਿਹੜਾ ਇਹ ਰੇਤ ਹੈ ਔਰ ਜਿਸ ਤਰ੍ਹਾਂ ਕੰਮ ਚੱਲ ਰਿਹਾ ਅਗਲੇ ਆਉਣ ਵਾਲੇ ਮੈਨੂੰ ਨਹੀਂ ਲੱਗਦਾ ਢਾਈ ਤਿੰਨ ਮਹੀਨੇ ਦੇ ਵਿੱਚ ਉਮੀਦ ਹੈ ਜਿਹੜਾ ਇਹ ਰੇਤ ਚੱਕਿਆ ਜਾਏਗਾ।
ਕਿਸਾਨਾਂ ਨੇ ਜੀਂਦ ਦੇ ਭੜਤਾਣਾ ਟੋਲ ਪਲਾਜ਼ਾ ਤੇ ਧਰਨਾ ਦਿੱਤਾ ਤੇ ਉਸ ਨੂੰ ਪੂਰੇ ਤਰੀਕੇ ਨਾਲ ਬੰਦ ਕਰਵਾ ਦਿੱਤਾ। ਇਹ ਵਿਰੋਧ ਪ੍ਰਦਰਸ਼ਨ ਸਮਰਜੀਤ ਸਿਵਾਚ ਦੇ ਪਰਿਵਾਰ ਦੇ ਲਈ ਇਨਸਾਫ ਅਤੇ ਮੁਆਵਜ਼ੇ ਦੀ ਮੰਗ ਦੇ ਲਈ ਸ਼ੁਰੂ ਕੀਤਾ ਗਿਆ, ਜਿਸ ਦੀ ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਜੰਮੂ ਕਟੜਾ ਹਾਈਵੇ ਦੇ ਉੱਤੇ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਸੀ। ਕਿਸਾਨ ਜਥੇਬੰਦੀਆਂ ਨੇ ਕੰਪਨੀ ਪ੍ਰਬੰਧਨ ਤੇ ਵਾਅਦੇ ਦੀ ਉਲੰਘਣਾ ਕਰਨ ਦਾ ਇਲਜ਼ਾਮ ਲਗਾਇਆ ਤੇ ਪੰਜਾਹ ਲੱਖ ਰੁਪਏ ਦੀ ਮੁਆਵਜ਼ੇ ਦੀ ਰਾਸ਼ੀ ਦੀ ਮੰਗ ਕੀਤੀ।
महंगा टोल वसूल करके आम आदमी की जेब काटी जाती है, लेकिन जब किसी की जान जा रही हो तब उसको कोई मदद जम्मू कटरा एक्सप्रेसवे जैसे हाईवे पर नहीं मिलती। कंपनी ने कहा, क्योंकि ये जो भाई सुमित सिवाच हैं, इनको दो बेटियां हैं, तीन साल की और पांच साल की, मां बाप एक्सपायर हो रहे हैं, धर्मपत्नी है इनकी। कंपनी ने आश्वासन दिया कि हम आर्थिक सहयोग करेंगे, हम हर संभव मदद करेंगे, लेकिन तेरहवीं के बाद और आज लगभग पौने दो महीने हो चुके हैं, कंपनी ने फोन उठाने भी बंद कर दिए। सब।